ਭਾਈ ਬਹਿਲੋ ਸੀ ਨਾ,
ਅੱਛਾ ਜੀ।
ਇਹਦਾ ਫਫੜੇ ਪਿੰਡ ਸੀ।
ਹਾਂ
ਫਫੜੇ। ਇਹ ਸੁਲਤਾਨ ਨੂੰ ਮੰਨਦਾ ਸੀ।
ਅੱਛਾ ਜੀ।
ਜਗ੍ਹਾ ਹਜੇ ਵੀ ਬਣੀ ਵੀ ਉੱਥੇ, ਮੈਂ ਤਾਂ ਨਹੀਂ ਗਿਆ। ਸੁਲਤਾਨ ਦੀ ਜਗ੍ਹਾ ਬਣੀ ਵੀ ਹੈ। ਕੋਈ ਸਿੱਖ ਸੀਗਾ, ਆਂਦਾ ਅੰਮ੍ਰਿਤਸਰ ਚੱਲ ਗਏ। ਉਹ ਕਹਿੰਦਾ ਅੰਮ੍ਰਿਤਸਰ ਹੈ ਕੀ?
ਅੱਛਾ ਜੀ।
ਆਂਦਾ ਗੁਰੂ ਨਾਨਕ ਦੇਵ ਦੀ ਗੱਦੀ ਹੈ ਅੰਮ੍ਰਿਤਸਰ, ਤੇ ਉੱਥੇ ਸੇਵਾ ਚੱਲਦੀ ਹੈ ਤੇ ਸੇਵਾ ਤੇ ਜਾਂਦੇ ਆ।
ਅੱਛਾ ਜੀ।
ਆਂਦਾ ਲਾਲਾਂ ਵਾਲੇ ਤੋਂ ਵੱਡਾ ਹੈ?
ਹੂੰ ਠੀਕ ਹੈ ਜੀ।
ਉਹ ਕਹਿੰਦਾ ਯਾਰ ਵੱਡੇ ਛੋਟੇ ਦਾ ਤਾਂ ਪਤਾ ਨਹੀਂ,
ਹੂੰ
ਤੇ ਮੈਂ ਤਾਂ ਸੇਵਾ ਕਰਨ ਜਾਂਦਾ, ਜੇ ਤੂੰ ਮੇਰੇ ਨਾਲ ਚੱਲਣਾ ਤਾਂ ਚੱਲ ਵੜਾ। ਉਹ ਕਹਿੰਦਾ ਚੱਲ। ਇਹ ਭਾਈ ਬਹਿਲੋ ਪੁੱਛਾਂ ਦਿੰਦਾ ਹੁੰਦਾ ਸੀ, ਖੂੰਡੀਆਂ ਘਕਾਉਂਦਾ ਹੁੰਦਾ ਸੀ ਲੋਹੇ ਦੀਆਂ। ਮੂਹਰੇ ਆ ਗਿਆ ਹਰੀਕੇ ਵਾਲਾ ਦਰਿਆ।
ਅੱਛਾ ਜੀ।
ਆਂਦਾ ਕਰ ਲਾ ਸੁਲਤਾਨ ਨੂੰ ਯਾਦ, ਆ ਦਰਿਆ ਆ ਗਿਆ, ਨਾਂਗਾ ਦੁਆ। ਫਿਰ ਖੂੰਡੀਆਂ ਉੱਥੇ ਬਹੁਤ ਘਕਾਈਆਂ ਉਹਨੇ,
ਅੱਛਾ ਜੀ।
ਪਾਣੀ ਨੇ ਨਾਂਗਾ ਨਹੀਂ ਦਿੱਤਾ। ਉਹ ਕਹਿੰਦਾ ਮੇਰਾ ਤਾਂ ਸੁਲਤਾਨ ਕੁਛ ਨਹੀਂ ਕਰਦਾ, ਹੁਣ ਤੂੰ ਇੰਤਜ਼ਾਮ ਕਰ ਲਾ ਆਪਦਾ। ਉਹ ਸਿੱਖ ਨੇ ਅਰਦਾਸ ਕੀਤੀ, ਕਰਕੇ ਅਰਦਾਸ ਪਾਣੀ ਦੋ ਥਾਈਂ ਹੋ ਗਿਆ। ਭਾਈ ਬਹਿਲੋ ਨੂੰ ਯਕੀਨ ਆ ਗਿਆ, ਆਂਦਾ ਹਜੇ ਤਾਂ ਅੰਮ੍ਰਿਤਸਰ ਗਏ ਨਹੀਂ
ਠੀਕ ਹੈ।
ਤੇ ਪਾਵਰਾਂ ਤਾਂ ਇੱਥੇ ਵੇਖ ਲਈਆਂ, ਖੁੰਡੀਆਂ ਉੱਥੇ ਚਲਾ ਕੇ ਮਾਰੀਆਂ। ਜਿਹਨੂੰ ਮਨ ਕਹਿੰਦੇ ਆ, ਮਨ ਵੱਜ ਗਿਆ ਵੀ ਹੈਗਾ ਕੁਛ ਅੰਮ੍ਰਿਤਸਰ। ਹੁਣ ਜਾ ਵੜੇ ਅੰਮ੍ਰਿਤਸਰ,
ਠੀਕ ਹੈ ਜੀ।
ਲੱਗੇ ਸੇਵਾ ਕਰਨ। ਅੱਜ ਹੋਰ ਭਲਕ ਹੋਰ ਸੇਵਾ ਕਰੀ ਜਾਏ। ਹੁਣ ਸੇਵਾ ਕਰਦੇ ਕਰਦੇ ਇੱਕ ਬੰਦਾ ਮਿਲ ਗਿਆ ਉਹਨਾਂ ਨੂੰ।
ਠੀਕ ਹੈ ਜੀ।
ਆਂਹਦੇ ਕੀ ਕਰਦਾ ਬਾਈ? ਆਂਦਾ ਗੁਰੂ ਘਰ ਦੀ ਸੇਵਾ ਕਰਦਾ। ਆਂਦਾ ਰੋਟੀ ਕਿੱਥੋਂ ਖਾਂਦਾ? ਆਂਦਾ ਰੋਟੀ ਗੁਰਦੁਆਰੇ ਖਾਂਦਾ। ਉਹ ਕਹਿੰਦਾ ਤੂੰ ਤਾਂ ਟੁੱਕ ਟੇਰ ਐ, ਰੋਟੀ ਖਾ ਲਈ ਸੇਵਾ ਕਰ ਲਈ, ਰੋਟੀ ਖਾ ਲਈ ਸੇਵਾ ਕਰ ਲਈ।
ਹੂੰ
ਆਂਦਾ ਹੈ ਤਾਂ ਮੈਂ ਟੁੱਕ ਟੇਰ, ਰੋਟੀ ਤਾਂ ਮੈਂ ਗੁਰਦੁਆਰੇ ਹੀ ਖਾਂਦਾ, ਵਾਕਈ ਮੈਂ ਟੁੱਕ ਟੇਰ ਐ। ਉਹ ਕਹਿੰਦਾ ਅੱਜ ਤੋਂ ਬਾਅਦ ਰੋਟੀ ਨਹੀਂ ਖਾਂਦਾ ਇੱਥੇ। ਕਰਾੜ ਕੋਲੇ ਗਿਆ, ਕਰਾੜ ਨੂੰ ਕਹਿੰਦਾ ਵੀ ਰਾਤ ਨੂੰ ਮੈਥੋਂ ਸੇਵਾ ਕਰਾ ਲਿਆ ਕਰ ਕੋਈ, ਮੈਨੂੰ ਰੋਟੀ ਦੇ ਦਿਆ ਕਰ, ਦਿਨੇ ਤਾਂ ਮੈਂ ਗੁਰਦੁਆਰੇ ਦੀ ਸੇਵਾ ਕਰਦਾ।
ਅੱਛਾ ਜੀ।
ਕਰਾੜ ਕਹਿੰਦਾ ਇੰਨਾ ਆਟਾ ਮੇਰਾ ਪੀਹ ਦਿਆ ਕਰ ਤੇ ਤੈਨੂੰ ਰੋਟੀ ਦੇ ਦਿਆ ਕਰੂੰ।
ਦਿਨੇ ਤਾਂ ਸੇਵਾ ਕਰਿਆ ਕਰੇ, ਰਾਤ ਨੂੰ ਕਰਾੜ ਦੀ ਚੱਕੀ ਪੀਹਾ ਕਰੇ। ਚੱਕੀ ਪੀਹਾ ਕਰੇ, ਨਾ ਦਿਨ ਨਾ ਰਾਤ, ਸੌਣਾ ਕਾਹਦਾ ਸੀ? ਦਿਨੇ ਵੀ ਸੇਵਾ, ਰਾਤ ਨੂੰ ਵੀ ਸੇਵਾ। ਕਰਦਾ ਕਰਦਾ ਸੇਵਾ ਸੇਵਾ ਕਰੀ ਗਿਆ। ਫਿਰ ਕਹਿੰਦੇ ਯਾਰ ਇੱਟਾਂ ਕਾਸ ਨਾਲ ਵਧੀਆ ਇੱਟ ਕਾਸ ਨਾਲ ਪੱਕਦੀ ਹੈ?
ਅੱਛਾ ਜੀ।
ਉਹ ਕਿਸੇ ਨੇ ਟੀਚਰ ਕੀਤੀ, ਆਂਦਾ ਜਿਹੜਾ ਸ਼ਹਿਰ ਦਾ ਗੰਦ ਹੈ ਨਾ, ਉਹ ਆਵੇ 'ਚ ਪਾ ਦੇ
ਹੂੰ।
ਅਤੇ ਇੱਟ ਪੱਕ ਜਾਂਦੀ ਹੈ।
ਠੀਕ ਹੈ ਜੀ।
ਉਹਨੇ ਚੱਕਿਆ ਟੋਕਰਾ, ਸ਼ਹਿਰ ਦਾ ਗੰਦ ਲਿਆ ਲਿਆ ਆਵੇ 'ਤੇ ਪਾਤਾ। ਜਦੋਂ ਇੱਟਾਂ ਦੀ ਹੋਈ ਪਰਖ,
ਅੱਛਾ ਜੀ।
ਪਹਿਲੇ ਨੰਬਰ 'ਤੇ ਭਾਈ ਬਹਿਲੋ ਦੀ ਇੱਟ ਆਈ।
ਠੀਕ ਹੈ।
ਲੱਗਿਆ ਸੇਵਾ ਕਰਨ। ਅੱਜ ਹੋਰ ਭਲਕ ਹੋਰ, ਅੱਜ ਹੋਰ ਭਲਕ ਹੋਰ, ਬਾਲਣ ਮੁੱਕ ਗਿਆ।
ਠੀਕ ਹੈ।
ਬਾਲਣ ਮੁੱਕ ਗਿਆ। ਮਹਾਰਾਜ ਨੂੰ ਕਹਿੰਦੇ, ਮਹਾਰਾਜ ਬਾਲਣ ਦੀ ਕਮੀ ਪੈ ਗਈ, ਬਾਲਣ ਦਾ ਇੰਤਜ਼ਾਮ ਕਰਨਾ, ਬਾਲਣ ਕਿਵੇਂ ਕਰੀਏ? ਮਹਾਰਾਜ ਕਹਿੰਦਾ ਕਿਵੇਂ ਮਿਲਦਾ ਉਵੇਂ ਹੀ ਲੈ ਲਓ।
ਠੀਕ ਹੈ ਜੀ।
ਆਂਦਾ ਜਿਵੇਂ ਬਾਲਣ ਮਿਲਦਾ ਨਾ ਉਵੇਂ ਹੀ ਲੈ ਲਓ। ਆਂਦਾ ਫਿਰ ਉਵੇਂ ਲੈ ਲਾਂਗੇ। ਭਾਈ ਬਹਿਲੋ ਨੇ ਗੱਡਾ ਜੋੜ ਲਿਆ, ਨਗਰ ਦੇ ਵਿੱਚ ਦੀ ਕੱਢਤਾ।
ਠੀਕ ਹੈ।
ਬੁੜੀਆਂ ਨੂੰ ਕਹਿੰਦਾ, ਮਾਈਓ ਪਾਥੀਆਂ ਦਿਓ, ਸਾਨੂੰ ਬਾਲਣ ਦੀ ਲੋੜ ਹੈ ਅਤੇ ਤੁਹਾਡੇ ਪੁੱਤ ਹੋ ਜਾਊਗਾ।
ਹੂੰ।
ਐਂ ਹੋਕਾ ਦੇਤਾ।
ਅੱਛਾ ਜੀ।
ਇੱਕ ਮਾਈ ਦੇ ਬੱਚੇ ਇਹ ਨਹੀਂ ਸੀ, ਪੁੱਤਾਂ ਦਾ ਬੜਾ ਬਰਾਗ ਹੁੰਦਾ ਹੈ।
ਹੂੰ।
ਉਹ ਕਹਿੰਦੀ, ਬਾਬਾ ਪੁੱਤ ਇੰਨੇ ਸਸਤੇ ਹੈ, ਪਾਥੀ ਵੱਟੇ ਪੁੱਤ?
ਹੂੰ।
ਆਂਦਾ ਪਾਥੀ ਵੀ ਮਿਹਨਤ ਨਾਲ ਪੱਥੀ ਜਾਂਦੀ ਹੈ, ਐਵੇਂ ਨਹੀਂ ਪਾਥੀ ਬਣਦੀ।
ਹਾਂ।
ਹਾਂ, ਪਾਥੀ ਵੱਟੇ ਪੁੱਤ।
ਹੂੰ।
ਆਂਹਦੀ ਮੈਂ ਸੌ ਪਾਥੀ ਦੇ ਦੂੰ।
ਅੱਛਾ ਜੀ।
ਉਹ ਕਹਿੰਦਾ ਤੇਰੇ ਸੌ ਪੁੱਤ ਹੋ ਜਾਊਗਾ,
ਠੀਕ ਹੈ ਜੀ।
ਦੇ ਪਾਥੀਆਂ। ਉਹ ਮਾਈ ਨੇ ਸੌ ਪਾਥੀ ਦਿੱਤੀ ਆ ਬਾਈ,
ਠੀਕ ਹੈ ਜੀ।
ਉਹਦੇ ਸੌ ਪੁੱਤ ਹੋਏ ਆ। ਜਦੋਂ ਪੰਜ ਛੇ ਹੋ ਗਏ ਨਾ, ਫਿਰ ਕਹਿੰਦੀ ਇੰਨੇ ਪੁੱਤ ਬਹੁਤ ਹੈ।
ਅੱਛਾ ਜੀ।
ਮਹਾਰਾਜ ਕੋਲੇ ਗਈ, ਮਹਾਰਾਜ ਬਹੁਤ ਹੈ। ਮਹਾਰਾਜ ਕਹਿੰਦਾ ਨਾ ਤਾਂ ਮੈਂ ਪੁੱਤ ਦੇਣ 'ਚ ਤੇ ਨਾ ਮੈਂ ਲੈਣ 'ਚ, ਕੀ ਤੂੰ ਮੰਗੇ ਸੀ ਉਹਦੇ ਕੋਲੇ ਜਾ ਵੜਾ।
ਹਾਂ। ਸਹੀ ਗੱਲ ਹੈ।
ਫਿਰ ਜੋ ਜਾ ਵੜੀ, ਉਹਦਾ ਮੜਾਸਾ ਮਾਰਿਆ ਭਾਈ ਬਹਿਲੋ ਦਾ, ਜਾ ਵੜੀ, ਮਹਾਰਾਜ ਪੁੱਤ ਬਹੁਤ ਹੈ। ਉਹ ਕਹਿੰਦਾ ਮਾਤਾ ਮੰਗੇ ਕਿੰਨੇ ਸੀ? ਆਂਦੀ ਸੌ। ਆਂਦਾ ਫਿਰ ਸੌ ਹੀ ਹੋਊਗਾ, ਇਹਦੀਆਂ ਖਾਦ ਖੁਰਾਕਾਂ ਵੀ ਤਾਹਾਂ ਤੋਂ ਆਉਣਗੀਆਂ।
ਹੂੰ।
ਫਿਰ ਉਹ ਮਾਈ ਦੇ ਸੌ ਪੁੱਤ ਹੋਇਆ।
ਠੀਕ ਹੈ।
ਅੱਜ ਅੰਮ੍ਰਿਤਸਰ ਦੇ ਪਹਿਲੇ ਪਾਸੇ ਦੀ ਪਰਕਰਮਿਆਂ 'ਤੇ
ਠੀਕ।
ਭਾਈ ਸਾਲੋ ਕਹਿੰਦੇ ਆ ਉਹਨੂੰ।
ਠੀਕ ਹੈ ਜੀ।
ਜਦੋਂ ਅੰਮ੍ਰਿਤਸਰ ਜਾਣਾ ਹੋਵੇ ਭਾਈ ਸਾਲੋ ਕਹਿੰਦੇ ਆ।
ਫਿਰ ਉੱਥੇ ਭਾਈ ਸਾਧੋ ਦਾ ਗੁਰਦੁਆਰਾ ਬਣਿਆ ਪਿਆ। ਅੱਜ ਵੀ ਉੱਥੇ ਪਾਥੀਆਂ ਚੜ੍ਹਦੀਆਂ, ਜਿਹਦੇ ਨਹੀਂ ਬੱਚਾ ਨਾ, ਪਾਥੀਆਂ ਚੜ੍ਹਦੀਆਂ, ਪਾਥੀਆਂ ਦੇ ਨਾਲ ਬੱਚੇ ਹੋ ਜਾਂਦੇ ਆ। ਐਦੂ ਸਸਤਾ ਪੁੱਤ ਕਿਤੇ ਨਹੀਂ ਮਿਲਦਾ।
ਸ਼ਰਧਾ ਚਾਹੀਦੀ ਆ ਬੰਦੇ ਤੇ।
ਉਰਲੇ ਪਾਸੇ ਮਹਾਰਾਜ ਦੇ ਮਹਿਲ ਹੈ ਗੁਰੂ ਅਰਜਨ ਦੇਵ ਜੀ ਦੇ, ਪਹਿਲੇ ਪਾਸੇ ਭਾਈ ਸਾਧੋ ਦਾ ਗੁਰਦੁਆਰਾ ਹੈ, ਉੱਥੇ ਖੂਹੀ ਲੱਗੀ ਹੈ, ਅੱਜ ਵੀ ਪੁੱਤ ਮਿਲਦੇ ਆ। ਹੁਣ ਜਿਹੜੀਆਂ ਗੱਲਾਂ ਕਰਦੇ ਕਰਦੇ ਆਪਾਂ।